ਤਰਨਤਾਰਨ ਦੀ ਸੀਟ ਇਸ ਵੇਲੇ ਪੂਰੀ ਹੌਟ ਚੱਲ ਰਹੀ ਆ, ਪੂਰੀ ਗਰਮ ਚੱਲ ਰਹੀ ਆ। ਸਾਰੀਆਂ ਪਾਰਟੀਆਂ ਦੇ ਜਿਹੜੇ ਵੱਡੇ ਵੱਡੇ ਲੀਡਰ ਨੇ, ਆਗੂ ਨੇ, ਵਰਕਰ ਨੇ, ਸਾਰੇ ਆਪਦੇ ਆਪਦੇ ਪਾਰਟੀ ਦੇ ਜਿਹੜੇ ਉਮੀਦਵਾਰ ਤਰਨਤਾਰਨ ਸੀਟ ਤੇ ਖੜੇ ਨੇ, ਉਸ ਦੀ ਜਾ ਕੇ ਮਦਦ ਕਰ ਰਹੇ ਨੇ, ਲੋਕਾਂ ਕੋਲ ਗੁਹਾਰ ਲਾ ਰਹੇ ਨੇ ਕਿ ਤੁਸੀਂ ਸਾਡੀ ਹੀ ਪਾਰਟੀ ਦਾ ਜਿਹੜਾ ਉਮੀਦਵਾਰ ਹੈ ਇਸ ਨੂੰ ਜਿਤਾਓ ਤਾਂ ਜੋ ਤੁਹਾਡੇ ਕੰਮ ਹੋ ਸਕਣ। ਔਰ ਦੂਜੇ ਪਾਸੇ ਇੱਕ ਤੁਹਾਨੂੰ ਫੋਟੋ ਦਿਖਾ ਰਹੇ ਹਾਂ ਆਮ ਆਦਮੀ ਪਾਰਟੀ ਦੀ ਮੌਜੂਦਾ ਸਰਕਾਰ ਦੀ, ਜਿਹੜਾ ਤਰਨਤਾਰਨ ਤੋਂ ਉਮੀਦਵਾਰ ਹੈ ਆਮ ਆਦਮੀ ਪਾਰਟੀ ਦਾ ਹਰਮੀਤ ਸਿੰਘ ਸੰਧੂ ਸਿੱਧੂ, ਹਰਮੀਤ ਸਿੰਘ ਸੰਧੂ ਜੋ ਉਮੀਦਵਾਰ ਨੇ, ਉਹਨਾਂ ਨੂੰ ਵੀ ਖਿੜਕੀ ਤੇ ਖੜਾਇਆ ਗਿਆ, ਜਿਸ ਤੇ ਵਿਰਸਾ ਸਿੰਘ ਬਲਟੋਹਾ ਵੱਲੋਂ ਵੀ ਤੰਜ ਕੱਸਿਆ ਗਿਆ। ਵਿਰਸਾ ਸਿੰਘ ਬਲਟੋਹਾ ਨੇ ਮੈਸੇਜ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੇ ਫੋਟੋ ਲਾ ਕੇ ਸਪੈਸ਼ਲ ਜਿਹੜਾ ਕਹਿ ਦਈਏ ਬੇਇੱਜ਼ਤੀ ਕਹਿ ਦਈਏ ਕੀਤੀ ਹੈ ਹਰਮੀਤ ਸਿੰਘ ਸੰਧੂ ਦੀ ਕਿ 27 28 ਸਾਲ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਵਿੱਚ ਰਹੇ ਨੇ, ਇਹਨਾਂ ਨੂੰ ਹਮੇਸ਼ਾ ਸੀਨੇ ਦੇ ਨਾਲ ਲਾ ਕੇ ਰੱਖਿਆ ਉਹਨਾਂ ਨੇ, ਕਦੇ ਬਾਰੀ ਤੇ ਨਹੀਂ ਲਮਕਾਇਆ, ਤੇ ਹੁਣ ਆਮ ਆਦਮੀ ਪਾਰਟੀ ਦੇ ਵਿੱਚ ਆ ਕੇ ਆਪਣੀ ਖਹਿਬਾਜ਼ੀ ਕਰ ਲਈ, ਆਪਣੇ ਲਾਲਚ ਨੂੰ ਵਿੱਚ ਆਪਣਾ ਲਾਲਚ ਦੇਖ ਲਿਆ ਕਿ ਮੈਂ ਐਮਐਲਏ ਬਣ ਜਾਊਂਗਾ, ਮੇਰੀ ਕੋਈ ਪੈਨਸ਼ਨ ਲੱਗ ਜੂ, 100 ਚੀਜ਼ਾਂ ਦੇਖ ਕੇ ਵੜ ਗਿਆ। ਕਿ ਉਹੀ ਕੋਈ ਚੀਜ਼ ਹੋ ਜਾਂਦੀ ਆ, ਨਾ ਘਰ ਦੀ ਨਾ ਘਾਟ ਦੀ। ਕਿ ਵਿਰਸਾ ਸਿੰਘ ਬਲਟੋਆ ਨੇ ਇਹ ਤੰਜ ਕੱਸੇ ਨੇ ਹਰਮੀਤ ਸਿੰਘ ਸੰਧੂ ਦੇ। ਔਰ ਦੂਜੇ ਪਾਸੇ ਦੇਖੀਏ ਤਾਂ ਰਾਜਾ ਵੜਿੰਗ ਲਗਾਤਾਰ ਉਹ ਵੀ ਆਪਦੇ ਵਿਵਾਦਿਤ ਬਿਆਨ ਆ ਜਿਹੜੇ ਲਗਾਤਾਰ ਰਾਜਾ ਵੜਿੰਗ ਵੀ ਦੇ ਰਿਹਾ। ਉਹਨਾਂ ਨੂੰ ਐ ਕਿ ਜਿਹੜਾ ਸਾਡਾ ਉਮੀਦਵਾਰ ਹੈ ਕਾਂਗਰਸ ਦਾ, ਉਹ ਜਲਦੀ ਜਿੱਤੇ ਇੱਥੋਂ, ਕਿ ਲੋਕ ਉਹਦੇ ਕੰਨੀ ਵੋਟਾਂ ਪਾਉਣ। ਇਸੇ ਲਈ ਦੁਕਾਨਾਂ ਤੇ ਜਾ ਕੇ ਆਪਣੀ ਦੁਕਾਨ ਆ ਜੀ, ਤੁਸੀਂ ਇਹਨੂੰ ਮੰਨਦੇ ਹੋ, ਮੈਂ ਵੀ ਇਹਨੂੰ ਮੰਨਦਾ, ਮੇਰੀ ਇਹਦੇ ਨਾਲ ਇਹਨਾਂ ਨਾਲ ਮੇਰੀ ਪੁਰਾਣੀ ਲਿਹਾਜ਼ ਆ, ਮੈਂ ਮਿਲਦਾ ਜੁਲਦਾ ਰਹਿੰਦਾ ਇਹਨਾਂ ਨੂੰ। 100 ਪੰਪ ਜਾ ਕੇ ਇਕੱਲੀ ਇਕੱਲੀ ਦੁਕਾਨ ਤੇ ਇਕੱਲੇ ਇਕੱਲੇ ਘਰ ਕੋਲ ਜਾ ਕੇ ਉਹਨਾਂ ਦਾ ਆਪਦਾ ਜ਼ੋਰ ਆ ਜਿਹੜਾ ਉਹ ਲਗਾਤਾਰ ਲੱਗਿਆ ਹੋਇਆ। ਪਰ ਗੱਲ ਕਰ ਲਈਏ ਅਸਲ ਮੁਕਾਬਲਾ ਕਿਹਨਾਂ ਦੇ ਵਿੱਚ ਹੈ। ਅਸਲ ਮੁਕਾਬਲਾ ਇੱਥੇ ਹੁਣ ਤੱਕ ਦੀ ਜਿਹੜੀ ਅਪਡੇਟ ਲਗਾਤਾਰ ਆ ਰਹੀ ਹੈ, ਉਹ ਅਸਲ ਦੇ ਵਿੱਚ ਮੀਡੀਆ ਨਹੀਂ ਦਿਖਾ ਰਿਹਾ। ਜੋ ਸੰਦੀਪ ਸਿੰਘ ਭਰਾ ਦਾ ਸਨੀ, ਸੰਦੀਪ ਸਿੰਘ ਸਨੀ ਦਾ ਭਰਾ ਮਨਦੀਪ ਸਿੰਘ ਲੜ ਰਿਹਾ ਚੋਣ ਵਾਰਿਸ ਪੰਜਾਬ ਵੱਲੋਂ, ਉਹਨਾਂ ਦੀ ਪੂਰੀ ਲੋਕ ਸਪੋਰਟ ਕਰ ਰਹੇ ਨੇ। ਔਰ ਦੂਜੇ ਪਾਸੇ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਉਮੀਦਵਾਰ ਨੇ ਪ੍ਰਿੰਸੀਪਲ ਬੀਬੀ ਸੁਖਵਿੰਦਰ ਕੌਰ, ਉਹਨਾਂ ਮਤਲਬ ਉਹਨਾਂ ਦਾ ਦੋਨਾਂ ਦਾ ਪਲੜਾ ਇਸ ਵੇਲੇ ਤਰਨਤਾਰਨ ਦੇ ਵਿੱਚ ਪੂਰਾ ਭਾਰੀ ਚੱਲ ਰਿਹਾ। ਜਿਹੜੀਆਂ ਹੋਰ ਬਾਕੀ ਦੋ ਤਿੰਨ ਪਾਰਟੀਆਂ, ਬੀਜੇਪੀ ਲਾ ਲਈਏ, ਕਾਂਗਰਸ ਲਾ ਲਈਏ, ਆਮ ਆਦਮੀ ਪਾਰਟੀ ਦੀ ਸਰਕਾਰ ਲਾ ਲਈਏ, ਉਹ ਪਛੜਦੀਆਂ ਨਜ਼ਰ ਆ ਰਹੀਆਂ, ਕਿਉਂਕਿ ਦੋਨੇ ਪਾਰਟੀਆਂ ਸ਼੍ਰੋਮਣੀ ਅਕਾਲੀ ਦਲ ਬਾਦਲ ਤੇ ਮਨਦੀਪ ਸਿੰਘ ਜਿਹੜਾ ਸੰਦੀਪ ਸਿੰਘ ਸਨੀ ਦਾ ਭਰਾ ਹੈ, ਇਹਨਾਂ ਦੀ ਆਪਸ ਦੇ ਵਿੱਚ ਪੂਰੀ ਟੱਕਰ ਹੈ। ਕਿਉਂਕਿ ਜਿਹੜੀ ਪਿੰਡਾਂ ਦੀ ਵੋਟ ਆ, 60-65% ਵੋਟ ਹੈ, ਉਹ ਇਹਨਾਂ ਦੋਨਾਂ ਦੇ ਵਿੱਚ ਹੀ ਜ਼ਿਆਦਾਤਰ ਹੈ ਜਿਹੜੀ ਉਹ ਵੰਡੀ ਜਾਣੀ ਹੈ। ਇਹ ਅੰਦਾਜ਼ੇ ਆ ਜਿਹੜੇ ਲਗਾਏ ਜਾ ਰਹੇ ਨੇ। ਲਗਾਤਾਰ ਇਕੱਠ, ਲਗਾਤਾਰ ਲੋਕਾਂ ਦੇ ਜਿਹੜੇ ਲੋਕ ਭਰੋਸਾ ਦੇ ਰਹੇ ਨੇ ਕਿ ਵੋਟ ਤੁਹਾਨੂੰ ਪਾਵਾਂਗੇ। ਕਹਿ ਦਈਏ ਜੇ ਇੱਕ ਪਰਿਵਾਰ ਦੇ ਵਿੱਚ 6 6 6 ਵੋਟਾਂ ਨੇ ਤਾਂ ਤਿੰਨ ਤਿੰਨ ਵੋਟਾਂ ਦੋਨਾਂ ਪਾਸੇ ਪੈਣ ਦੀਆਂ ਸੰਭਾਵਨਾ ਨੇ ਕੌਮੀ ਦੇ ਨਾਂ ਤੇ।
ਇਸ ਵਾਰ ਸੁਖਬੀਰ ਬਾਦਲ ਨੇ ਅਲੱਗ ਹੀ ਗੇਮ ਖੇਡੀ ਹੈ। ਨਹੀਂ ਆਪਦਾ ਕੋਈ ਉਮੀਦਵਾਰ ਖੜ੍ਹਾ ਕਰਦੇ ਹੁੰਦੇ ਨੇ, ਪਰ ਇਸ ਵਾਰ ਹੋਰ ਚੀਜ਼ ਦਾ ਮਤਲਬ ਕਰਕੇ ਪਲੈਨਿੰਗ ਸਾਰੀ ਕਰਕੇ ਅਲੱਗ ਜਿਹੇ ਤਰੀਕੇ ਦੇ ਨਾਲ ਇੱਕ ਕੌਮੀ ਪਰਿਵਾਰ ਨੂੰ ਜਿਹੜਾ ਅੱਗੇ ਲੈ ਕੇ ਆਏ ਨੇ ਸੁਖਬੀਰ ਸਿੰਘ ਬਾਦਲ। ਔਰ ਹੜ੍ਹਾਂ ਦੌਰਾਨ ਜਿੰਨੀ ਮਤਲਬ ਕਹਿ ਦਈਏ, ਚਾਹੇ ਨਾਮ ਲੱਗ ਰਹੇ ਨੇ ਕਿ ਐਸਜੀਪੀਸੀ ਚੋਂ ਸਾਰਾ ਪੈਸਾ, ਗੁਰਦੁਆਰਿਆਂ ਚੋਂ ਕੱਢ ਕੇ ਸਾਰਾ ਪੈਸਾ ਲੋਕਾਂ ਨੂੰ ਦਾਨ ਕਰ ਦਿੱਤਾ, ਆਪ ਦਾ ਪੈਸਾ ਸੁਖਬੀਰ ਸਿੰਘ ਬਾਦਲ ਨੇ ਨਹੀਂ ਵਰਤਿਆ, ਇਹ ਵੀ ਇਲਜ਼ਾਮ ਲੱਗ ਰਹੇ ਨੇ। ਪਰ ਜਿਹੜੀ ਵੀ ਮਦਦ ਸੁਖਬੀਰ ਬਾਦਲ ਨੇ ਹੜ੍ਹਾਂ ਦੌਰਾਨ ਜਿੰਨੀ ਸੁਖਬੀਰ ਬਾਦਲ ਨੇ ਮਦਦ ਕੀਤੀ ਹੈ ਤੇ ਹੁਣ ਤੱਕ ਕਰਦੇ ਆ ਰਹੇ ਨੇ, ਉਸ ਦੇ ਹਿਸਾਬ ਤੇ ਵੀ ਕੁਝ ਵੋਟ ਪੈਣ ਦਾ ਅਧਿਕਾਰ ਹੈਗਾ। ਲੋਕ ਕਹਿ ਰਹੇ ਨੇ ਕਿ ਬਹੁਤ ਸਾਰੀ ਮਦਦ ਆ ਜਿਹੜੀ ਹੜ੍ਹਾਂ ਦੌਰਾਨ ਇਹਨਾਂ ਨੇ ਮਾਝਾ ਦੁਆਬਾ ਏਰੀਏ ਦੇ ਵਿੱਚ ਸੁਖਬੀਰ ਸਿੰਘ ਬਾਦਲ ਦੇ ਨੇ ਟੀਮ ਨੇ ਕੀਤੀ ਹੈ, ਇਸ ਹਿਸਾਬ ਦੇ ਨਾਲ ਵੀ ਵੋਟ ਪੈ ਸਕਦੀ ਹੈ। ਬਾਕੀ 11 ਤਰੀਕ ਨੂੰ ਵੋਟਾਂ ਪੈਣੀਆਂ ਨੇ, ਰਿਜ਼ਲਟ ਆ ਜਾਣਾ ਜਲਦੀ, 2-3 ਦਿਨਾਂ ਤੱਕ ਪਤਾ ਲੱਗ ਜੂਗਾ ਸਭ ਤੋਂ ਵੱਧ ਵੋਟ ਕਿਹੜਾ ਲੈ ਕੇ ਜਾ ਰਿਹਾ। ਬਾਕੀ ਤੁਹਾਨੂੰ ਕੀ ਲੱਗਦਾ ਹੈ, ਕਿਹੜੀ ਪਾਰਟੀ ਦਾ ਉਮੀਦਵਾਰ ਆ ਜਿਹੜਾ ਤਰਨਤਾਰਨ ਤੋਂ ਜਿੱਤੂਗਾ, ਉਹ ਕਮੈਂਟ ਕਰ।